ਤਾਂ ਸਾਹਮਣੇ ਤੋਂ ਇੱਕ ਤੇਜ਼ ਅੰਮ੍ਰਿਤਸਰ 'ਚ ਅੱਜ ਦੇਰ ਸ਼ਾਮ ਇੱਕ ਤੇਜ਼ ਰਫ਼ਤਾਰ Swift ਕਾਰ ਨੇ ਸਵਾਰੀਆਂ ਨਾਲ ਭਰੇ ਇੱਕ ਆਟੋ ਨੂੰ ਟੱਕਰ ਮਾਰ ਦਿੱਤੀ। LIVE ਤਸਵੀਰਾਂ ਦੇ ਤੁਸੀਂ ਦੇਖ ਸਕਦੇ ਹੋ ਕਿ ਇਹ ਟੱਕਰ ਕਿਸ ਤਰ੍ਹਾਂ ਤੇ ਕਿੰਨੀ ਭਿਆਨਕ ਟੱਕਰ ਸੀ, ਜਿਸ ਕਾਰਨ 4 ਲੋਕਾਂ ਦੀ ਜਿਹੜੀ ਹੈ ਮੌਕੇ ਤੇ ਮੌਤ ਹੋ ਗਈ। ਫਿਲਹਾਲ ਪੁਲਿਸ ਲੋਕਾਂ ਨੂੰ ਹਸਪਤਾਲ ਲੈ ਕੇ ਜਾ ਰਹੀ ਹੈ ਤੇ ਜਾਂਚ ਕਰ ਰਹੀ ਹੈ ਕਿ ਇਸ ਸੜਕ ਹਾਦਸੇ 'ਚ ਕਿਸ ਤਰ੍ਹਾਂ ਦੇ ਨਾਲ ਇਹ ਹਾਦਸਾ ਹੋਇਆ। ਮੌਕੇ ਤੇ ਮੌਜੂਦ ਚਸ਼ਮਦੀਦਾਂ ਨੇ ਅਨੁਸਾਰ ਆਟੋ ਵਿੱਚ ਸਵਾਰ ਲੋਕ ਸੂਰ ਸਿੰਘ ਪੰਡੋਰੀ ਪਿੰਡ ਤੋਂ ਕਿਸੇ ਸਮਾਗਮ ਤੋਂ ਬਾਅਦ ਵਾਪਸ ਆ ਰਹੇ ਸਨ। ਜਦੋਂ ਉਹ ਤਰਨਤਾਰਨ ਰੋਡ ਤੇ ਗੁਰਦੁਆਰੇ ਸ੍ਰੀ ਟਾਹਲਾ ਸਾਹਿਬ ਨੇੜੇ ਪਹੁੰਚੇ ਤਾਂ ਸਾਹਮਣੇ ਤੋਂ ਇੱਕ ਤੇਜ਼ ਰਫ਼ਤਾਰ ਕਾਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ। ਕਾਰ ਗਲਤ ਸਾਈਡ ਤੋਂ ਆ ਰਹੀ ਸੀ ਅਤੇ ਸਿੱਧੀ ਆਟੋ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਆਟੋ ਵਿੱਚ 4 ਲੋਕਾਂ ਦੀ ਮੌਤ ਹੋ ਗਈ। ਇਸ ਵਿੱਚ ਇੱਕ ਬੱਚਾ ਵੀ ਸ਼ਾਮਿਲ ਹੈ। ਹਾਲਾਂਕਿ ਮ੍ਰਿਤਕਾਂ ਦੀ ਅਜੇ ਤੱਕ ਕੋਈ ਪਛਾਣ ਨਹੀਂ ਹੋਈ ਹੈ। ਲੋਕਾਂ ਨੇ ਇਹ ਤੱਕ ਵੀ ਕਿਹਾ ਕਿ ਸ਼ਰਾਬ ਦੇ ਨਸ਼ੇ 'ਚ ਜਿਹੜਾ ਕਾਰ ਚਾਲਕ ਸੀ ਉਸ ਨੂੰ ਪਾਇਆ ਗਿਆ। ਮ੍ਰਿਤਕਾ ਦੇ ਪਰ ਜਿਹੜੇ ਉਧਰ ਮ੍ਰਿਤਕਾ ਦੇ ਪਰਿਵਾਰ ਨੇ ਮੌਕੇ ਤੇ ਪਹੁੰਚ ਰਹੇ ਨੇ। ਲੋਕਾਂ ਨੇ Swift ਕਾਰ ਦੇ ਡਰਾਈਵਰ ਨੂੰ ਮੌਕੇ ਤੇ ਕਾਬੂ ਕਰਕੇ ਪੁਲਿਸ ਹਵਾਲੇ ਕਰ ਦਿੱਤਾ ਹੈ। ਲੋਕਾਂ ਅਨੁਸਾਰ ਕਾਰ ਸਵਾਰ ਸ਼ਰਾਬ ਦੇ ਨਸ਼ੇ 'ਚ ਸੀ ਅਤੇ ਕਾਰ ਬਹੁਤ ਤੇਜ਼ ਚਲਾ ਰਿਹਾ ਸੀ, ਜਿਸ ਕਾਰਨ ਜਦੋਂ ਟੱਕਰ ਹੋਈ ਤਾਂ ਆਟੋ ਅਤੇ ਕਾਰ ਦੋਵੇਂ ਚਕਨਾਚੂਰ ਹੋ ਗਏ। ਸਥਾਨਕ ਲੋਕਾਂ ਦਾ ਆਰੋਪ ਹੈ ਕਿ ਐਕਸੀਡੈਂਟ ਤੋਂ 2 ਘੰਟੇ ਬਾਅਦ ਤੱਕ ਵੀ ਕੋਈ ਐਂਬੂਲੈਂਸ ਨਹੀਂ ਪਹੁੰਚੀ ਤੇ ਮ੍ਰਿਤਕਾ ਤੇਜ਼ ਜ਼ਖਮੀਆਂ ਨੂੰ ਆਟੋ 'ਚ ਪਾ ਕੇ ਤਰਨਤਾਰਨ ਲੈ ਜਾਇਆ ਗਿਆ। ਥਾਣੇ ਐਸਐਚਓ ਹਰਸਿਮਰ ਕੌਰ ਦੇ ਅਨੁਸਾਰ ਮ੍ਰਿਤਕਾ ਤੇ ਜ਼ਖਮੀਆਂ ਨੂੰ ਫਿਲਹਾਲ ਹਸਪਤਾਲ ਲਿਜਾਇਆ ਜਾ ਰਿਹਾ ਹੈ ਤੇ ਜਾਂਚ ਜਾਰੀ ਹੈ। ਮ੍ਰਿਤਕਾ ਦੀ ਗਿਣਤੀ ਵੀ ਸਪਸ਼ਟ ਨਹੀਂ ਹੈ ਤੇ 4 ਲੋਕਾਂ ਦੀ ਜਿਹੜੀ ਉਹ ਮੌਤ ਹੋ ਗਈ ਹੈ, ਉਹਨਾਂ ਦੀ ਅਜੇ ਤੱਕ ਕੋਈ ਪਛਾਣ ਨਹੀਂ ਹੋ ਸਕੀ।
ਸਵੇਰੇ 8:30 ਵਜੇ ਚੱਲੇ ਆ।
ਜੀ।
ਸਾਡੀ ਇੱਥੇ ਨਾ ਕਿ ਉਹ ਭਤੀਜ ਸਾਡੀ ਇੱਥੇ ਵਿਆਹੀ ਆ ਰਣ ਸਿੰਘ ਪੰਡੋਰੀ, ਉਹਦੇ ਘਰ ਬੇਟਾ ਹੋਇਆ ਸੀ ਤੇ ਉਹਨੂੰ ਮਿਲਣ ਵਾਸਤੇ ਚੱਲੇ ਗਏ ਸੀ ਤੇ ਉੱਧਰੋਂ ਰੋਟੀ ਪਾਣੀ ਖਾ ਕੇ ਉਹਨਾਂ ਨੇ ਨਾ ਕੇ ਇਹਨਾਂ ਨੂੰ ਉੱਧਰੋਂ ਬਿਠਾਤਾ ਆਟੋ 'ਤੇ।
ਅੱਛਾ ਜੀ। ਜੀ ਜੀ।
ਤੇ ਇੱਥੇ ਜਦੋਂ ਆਏ ਆ ਤਰਨਤਾਰਨ ਰੋਡ 'ਤੇ ਟਾਹਲਾ ਸਾਹਿਬ ਗੁਰਦੁਆਰੇ ਲਾਗੇ, ਉੱਧਰੋਂ ਆਟੋ ਆਇਆ ਅੰਬਰਸਰ, ਉਹ ਦੂਜੀ Swift ਗੱਡੀ ਆਈ, ਉਹ ਬੜੀ ਤੇਜ਼ ਉਹਨਾਂ ਨੇ ਵਿੱਚ ਮਾਰਤੀ ਆ। ਛੇਆਂ ਜਾਣਿਆਂ ਦੀ ਮੌਤ ਹੋ ਗਈ ਹੈ ਜੀ।
ਨਾਮ ਕੀ ਉਹਨਾਂ ਦੇ?
ਨਾਂ ਹਰਭਜਨ ਸਿੰਘ ਹੈ ਜੀ।
ਨਹੀਂ, ਕਿੰਨੇ ਜਣੇ ਦੀ ਡੈਥ ਹੋਈ ਹੈ?
ਛੇਆਂ ਜਾਣਿਆਂ ਦੀ ਬੋਲਦੇ, ਮੈਂ ਤੇ ਹੁਣੇ ਆਇਆ ਉੱਧਰੋਂ। ਹਾਂਜੀ, ਮੈਨੂੰ ਤੇ ਆਪਣੇ ਪਿਤਾ ਦੇ ਨਾਂ ਦਾ ਪਤਾ, ਹਰਭਜਨ ਸਿੰਘ।
ਕੀ ਕੀ ਨਾਮ, ਕੋਈ ਪਤਾ ਉਹਨਾਂ ਦਾ ਨਾਮ ਕੀ ਕੀ? ਕੀ ਤੁਹਾਡੇ ਪਿਤਾ ਦਾ ਨਾਮ? ਤੇ ਕਿੰਨੇ ਜਣੇ ਜਿਹੜੇ ਇੰਜਰ ਹੋ ਗਏ ਆ, ਡੈਥ ਹੋਈ ਇਹਨਾਂ ਦੀ?
6 ਜਾਣੇ ਦੱਸਦੇ ਆ ਸਰ।
ਤੇ ਪੁਲਿਸ ਪ੍ਰਸ਼ਾਸਨ ਆਏ ਤੇ
ਆਏ ਤੇ ਹੈਗੇ ਆ ਵੀ ਗੱਡੀਆਂ ਤੇ ਖਲੋਤੀ ਉਹਨਾਂ ਦੀ।
ਕੀ ਮੰਗ ਕਰਦੇ ਤੁਸੀਂ?
ਹਾਂਜੀ, ਮੰਗਦਾ ਜੀ ਉਹ ਇਨਸਾਫ ਮੰਗਦੇ ਆ, ਮੰਗ ਹੋਈ ਚਲੋ ਉਹਨਾਂ ਕਸੂਰ ਤੇ ਫਿਰ ਗੱਡੀ ਵਾਲੇ ਦਾ ਹੀ ਆ।
ਕੀ ਮੰਗ ਕਰਦੇ ਹੋ ਤੁਸੀਂ? ਕਸੂਰ ਕਿਹਦਾ ਮੰਨਦੇ ਤੁਸੀਂ, ਕਿਹਦਾ ਮੰਨਦੇ?
ਜਦੋਂ ਅੰਮ੍ਰਿਤਸਰ ਵੱਲੋਂ ਗੱਡੀ ਆਈ ਆ, ਰੋਡ ਸਾਈਡ ਵੱਲੋਂ ਆਈ ਆ ਦੱਸਦੇ ਆ, ਤੇ ਉੱਧਰੋਂ ਉਹਨਾਂ ਦੇ ਵਿੱਚ ਲਿਆ ਕੇ ਮਾਰਤੇ ਆਟੋ ਦੇ ਵਿੱਚ ਉਹਨਾਂ।
ਅੱਛਾ ਜੀ।
ਹਾਂ ਹਾਂਜੀ,
ਤੇਜ਼ ਰਫ਼ਤਾਰ 'ਚ ਹੀ ਗੱਡੀ
ਐਡੀ ਤੇਜ਼ ਵਾ ਤੇ ਤਾਂ ਹੀ ਵੱਜੀ ਇਹਨੇ, ਛੇਆਂ ਜਣਿਆਂ ਦੀ ਇਕੱਠੀ ਮੌਤ ਹੋ ਗਈ ਆ।
ਤੇ ਤੁਹਾਡੇ ਜਿਹੜੇ ਫਾਦਰ ਸਾਹਿਬ ਉਹ ਚਲਾ ਰਹੇ, ਆਟੋ ਚਲਾ ਰਹੇ?
ਨਹੀਂ ਨਹੀਂ, ਉਹ ਤੇ ਦੂਜੇ ਸਾਈਡ ਤੇ ਬੈਠੇ ਸੀ।
ਆਹ ਗੈਸ ਵਾਲੀ ਗੱਡੀ ਆ।
ਕੱਢ ਜਾ, ਟਰਾਲੀ ਨਾ ਕੱਢ, ਟਰਾਲੀ ਨਾ ਕੱਢ।
Amritsar 'ਚ ਅੱਜ ਦੇਰ ਸ਼ਾਮ ਇੱਕ ਤੇਜ਼ ਰਫ਼ਤਾਰ Swift ਕਾਰ ਨੇ ਸਵਾਰੀਆਂ ਨਾਲ ਭਰੇ ਇੱਕ ਆਟੋ ਨੂੰ ਟੱਕਰ ਮਾਰ ਦਿੱਤੀ। LIVE ਤਸਵੀਰਾਂ ਦੇ ਤੁਸੀਂ ਦੇਖ ਸਕਦੇ ਹੋ ਕਿ ਇਹ ਟੱਕਰ ਕਿਸ ਤਰ੍ਹਾਂ ਤੇ ਕਿੰਨੀ ਭਿਆਨਕ ਟੱਕਰ ਸੀ, ਜਿਸ ਕਾਰਨ 4 ਲੋਕਾਂ ਦੀ ਜਿਹੜੀ ਹੈ ਮੌਕੇ ਤੇ ਮੌਤ ਹੋ ਗਈ। ਫਿਲਹਾਲ ਪੁਲਿਸ ਲੋਕਾਂ ਨੂੰ ਹਸਪਤਾਲ ਲੈ ਕੇ ਜਾ ਰਹੀ ਹੈ ਤੇ ਜਾਂਚ ਕਰ ਰਹੀ ਹੈ ਕਿ ਇਸ ਸੜਕ ਹਾਦਸੇ 'ਚ ਕਿਸ ਤਰ੍ਹਾਂ ਦੇ ਨਾਲ ਇਹ ਹਾਦਸਾ ਹੋਇਆ। ਮੌਕੇ ਤੇ ਮੌਜੂਦ ਚਸ਼ਮਦੀਦਾਂ ਨੇ ਅਨੁਸਾਰ ਆਟੋ ਵਿੱਚ ਸਵਾਰ ਲੋਕ ਸੂਰ ਸਿੰਘ ਪੰਡੋਰੀ ਪਿੰਡ ਤੋਂ ਕਿਸੇ ਸਮਾਗਮ ਤੋਂ ਬਾਅਦ ਵਾਪਸ ਆ ਰਹੇ ਸਨ। ਜਦੋਂ ਉਹ ਤਰਨਤਾਰਨ ਰੋਡ ਤੇ ਗੁਰਦੁਆਰੇ ਸ੍ਰੀ ਟਾਹਲਾ ਸਾਹਿਬ ਨੇੜੇ ਪਹੁੰਚੇ ਤਾਂ ਸਾਹਮਣੇ ਤੋਂ ਇੱਕ ਤੇਜ਼ ਰਫ਼ਤਾਰ ਕਾਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ। ਕਾਰ ਗਲਤ ਸਾਈਡ ਤੋਂ ਆ ਰਹੀ ਸੀ ਅਤੇ ਸਿੱਧੀ ਆਟੋ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਆਟੋ ਵਿੱਚ 4 ਲੋਕਾਂ ਦੀ ਮੌਤ ਹੋ ਗਈ। ਇਸ ਵਿੱਚ ਇੱਕ ਬੱਚਾ ਵੀ ਸ਼ਾਮਿਲ ਹੈ। ਹਾਲਾਂਕਿ ਮ੍ਰਿਤਕਾਂ ਦੀ ਅਜੇ ਤੱਕ ਕੋਈ ਪਛਾਣ ਨਹੀਂ ਹੋਈ ਹੈ। ਲੋਕਾਂ ਨੇ ਇਹ ਤੱਕ ਵੀ ਕਿਹਾ ਕਿ ਸ਼ਰਾਬ ਦੇ ਨਸ਼ੇ 'ਚ ਜਿਹੜਾ ਕਾਰ ਚਾਲਕ ਸੀ ਉਸ ਨੂੰ ਪਾਇਆ ਗਿਆ। ਮ੍ਰਿਤਕਾ ਦੇ ਪਰ ਜਿਹੜੇ ਉਧਰ ਮ੍ਰਿਤਕਾ ਦੇ ਪਰਿਵਾਰ ਨੇ ਮੌਕੇ ਤੇ ਪਹੁੰਚ ਰਹੇ ਨੇ। ਲੋਕਾਂ ਨੇ Swift ਕਾਰ ਦੇ ਡਰਾਈਵਰ ਨੂੰ ਮੌਕੇ ਤੇ ਕਾਬੂ ਕਰਕੇ ਪੁਲਿਸ ਹਵਾਲੇ ਕਰ ਦਿੱਤਾ ਹੈ। ਲੋਕਾਂ ਅਨੁਸਾਰ ਕਾਰ ਸਵਾਰ ਸ਼ਰਾਬ ਦੇ ਨਸ਼ੇ 'ਚ ਸੀ ਅਤੇ ਕਾਰ ਬਹੁਤ ਤੇਜ਼ ਚਲਾ ਰਿਹਾ ਸੀ, ਜਿਸ ਕਾਰਨ ਜਦੋਂ ਟੱਕਰ ਹੋਈ ਤਾਂ ਆਟੋ ਅਤੇ ਕਾਰ ਦੋਵੇਂ ਚਕਨਾਚੂਰ ਹੋ ਗਏ। ਸਥਾਨਕ ਲੋਕਾਂ ਦਾ ਆਰੋਪ ਹੈ ਕਿ ਐਕਸੀਡੈਂਟ ਤੋਂ 2 ਘੰਟੇ ਬਾਅਦ ਤੱਕ ਵੀ ਕੋਈ ਐਂਬੂਲੈਂਸ ਨਹੀਂ ਪਹੁੰਚੀ ਤੇ ਮ੍ਰਿਤਕਾ ਤੇਜ਼ ਜ਼ਖਮੀਆਂ ਨੂੰ ਆਟੋ 'ਚ ਪਾ ਕੇ ਤਰਨਤਾਰਨ ਲੈ ਜਾਇਆ ਗਿਆ। ਥਾਣੇ SHO Harsimrat Kaur ਦੇ ਅਨੁਸਾਰ ਮ੍ਰਿਤਕਾ ਤੇ ਜ਼ਖਮੀਆਂ ਨੂੰ ਫਿਲਹਾਲ ਹਸਪਤਾਲ ਲਿਜਾਇਆ ਜਾ ਰਿਹਾ ਹੈ ਤੇ ਜਾਂਚ ਜਾਰੀ ਹੈ। ਮ੍ਰਿਤਕਾ ਦੀ ਗਿਣਤੀ ਵੀ ਸਪਸ਼ਟ ਨਹੀਂ ਹੈ ਤੇ 4 ਲੋਕਾਂ ਦੀ ਜਿਹੜੀ ਉਹ ਮੌਤ ਹੋ ਗਈ ਹੈ, ਉਹਨਾਂ ਦੀ ਅਜੇ ਤੱਕ ਕੋਈ ਪਛਾਣ ਨਹੀਂ ਹੋ ਸਕੀ।
ਉਹ ਸਵੇਰੇ 8:30 ਵਜੇ ਚੱਲੇ ਆ।
ਜੀ।
ਸਾਡੀ ਇੱਥੇ ਨਾ ਕਿ ਉਹ ਭਤੀਜ ਸਾਡੀ ਇੱਥੇ ਵਿਆਹੀ ਆ ਰਣ ਸਿੰਘ ਪੰਡੋਰੀ, ਉਹਦੇ ਘਰ ਬੇਟਾ ਹੋਇਆ ਸੀ ਤੇ ਉਹਨੂੰ ਮਿਲਣ ਵਾਸਤੇ ਚੱਲੇ ਗਏ ਸੀ ਤੇ ਉੱਧਰੋਂ ਰੋਟੀ ਪਾਣੀ ਖਾ ਕੇ ਉਹਨਾਂ ਨੇ ਨਾ ਕੇ ਇਹਨਾਂ ਨੂੰ ਉੱਧਰੋਂ ਬਿਠਾਤਾ ਆਟੋ 'ਤੇ।
ਅੱਛਾ ਜੀ। ਜੀ ਜੀ।
ਤੇ ਇੱਥੇ ਜਦੋਂ ਆਏ ਆ ਤਰਨਤਾਰਨ ਰੋਡ 'ਤੇ ਟਾਹਲਾ ਸਾਹਿਬ ਗੁਰਦੁਆਰੇ ਲਾਗੇ, ਉੱਧਰੋਂ ਆਟੋ ਆਇਆ ਅੰਮ੍ਰਿਤਸਰ, ਉਹ ਦੂਜੀ Swift ਗੱਡੀ ਆਈ, ਉਹ ਬੜੀ ਤੇਜ਼ ਉਹਨਾਂ ਨੇ ਵਿੱਚ ਮਾਰਤੀ ਆ। ਛੇਆਂ ਛੇਆਂ ਜਾਣਿਆਂ ਦੀ ਮੌਤ ਹੋ ਗਈ ਹੈ ਜੀ।
ਨਾਮ ਕੀ ਉਹਨਾਂ ਦੇ?
ਨਾਂ ਹਰਭਜਨ ਸਿੰਘ ਹੈ ਜੀ।
ਨਹੀਂ, ਕਿੰਨੇ ਜਣੇ ਦੀ ਡੈਥ ਹੋਈ ਹੈ?
ਛੇਆਂ ਜਾਣਿਆਂ ਦੀ ਬੋਲਦੇ, ਮੈਂ ਤੇ ਹੁਣੇ ਆਇਆ ਉੱਧਰੋਂ। ਹਾਂਜੀ, ਮੈਨੂੰ ਤੇ ਆਪਣੇ ਪਿਤਾ ਦੇ ਨਾਂ ਦਾ ਪਤਾ, ਹਰਭਜਨ ਸਿੰਘ।
ਕੀ ਕੀ ਨਾਮ, ਕੋਈ ਪਤਾ ਉਹਨਾਂ ਦਾ ਨਾਮ ਕੀ ਕੀ? ਕੀ ਤੁਹਾਡੇ ਪਿਤਾ ਦਾ ਨਾਮ? ਤੇ ਕਿੰਨੇ ਜਣੇ ਜਿਹੜੇ ਇੰਜਰ ਹੋ ਗਏ ਆ, ਡੈਥ ਹੋਈ ਇਹਨਾਂ ਦੀ?
ਛੇ ਜਾਣੇ ਦੱਸਦੇ ਆ ਜੀ ਸਰ।
ਤੇ ਪੁਲਿਸ ਪ੍ਰਸ਼ਾਸਨ ਆਏ ਤੇ
ਆਏ ਤੇ ਹੈਗੇ ਆ ਵੀ ਗੱਡੀਆਂ ਤੇ ਖਲੋਤੀ ਉਹਨਾਂ ਦੀ।
ਕੀ ਮੰਗ ਕਰਦੇ ਤੁਸੀਂ?
ਹਾਂਜੀ, ਮੰਗਦਾ ਜੀ ਉਹ ਇਨਸਾਫ ਮੰਗਦੇ ਆ, ਮੰਗ ਹੋਈ ਚਲੋ ਉਹਨਾਂ।
ਕੀ ਮੰਗ ਕਰਦੇ ਹੋ ਤੁਸੀਂ? ਕਸੂਰ ਕਿਹਦਾ ਮੰਨਦੇ ਤੁਸੀਂ, ਕਿਹਦਾ ਮੰਨਦੇ?
ਕਸੂਰ ਤੇ ਫਿਰ ਗੱਡੀ ਵਾਲੇ ਦਾ ਹੀ ਆ, ਜਦੋਂ ਅੰਮ੍ਰਿਤਸਰ ਵੱਲੋਂ ਗੱਡੀ ਆਈ ਆ, ਰੋਡ ਸਾਈਡ ਵੱਲੋਂ ਆਈ ਆ ਦੱਸਦੇ ਆ, ਤੇ ਉਧਰੋਂ ਉਹਨਾਂ ਦੇ ਵਿੱਚ ਲਿਆ ਕੇ ਮਾਰਤੀ ਆਟੋ ਦੇ ਵਿੱਚ ਉਹਨਾਂ ਨੇ।
ਅੱਛਾ ਜੀ,
ਹਾਂ ਹਾਂਜੀ,
ਤੇਜ਼ ਰਫ਼ਤਾਰ 'ਚ ਹੀ ਗੱਡੀ ਤੇ
ਐਡੀ ਤੇਜ਼ ਵਾ ਤੇ ਤਾਂ ਹੀ ਵੱਜੀ ਇਹਨੇ, ਛੇਆਂ ਜਣਿਆਂ ਦੀ ਇਕੱਠੀ ਮੌਤ ਹੋ ਗਈ ਆ।
ਤੁਹਾਡੇ ਜਿਹੜੇ ਫਾਦਰ ਸਾਹਿਬ ਉਹ ਚਲਾ ਰਹੇ, ਆਟੋ ਚਲਾ ਰਹੇ?
ਨਹੀਂ ਨਹੀਂ, ਉਹ ਤੇ ਦੂਜੇ ਸਾਈਡ ਤੇ ਬੈਠੇ ਸੀ।
ਕਰ ਜਾ, ਕਰ ਹੀ ਨਾ ਕਰ, ਕਰ ਹੀ ਨਾ ਕਰ। ਪਕੜਾਉਣਾ ਆ ਗਿਆ। ਗੱਡੀ ਵਧੀਆ ਘੁਮਾਣਾ ਮਾੜੀ।
ਅੰਮ੍ਰਿਤਸਰ 'ਚ ਅੱਜ ਦੇਰ ਸ਼ਾਮ ਇੱਕ ਤੇਜ਼ ਰਫ਼ਤਾਰ Swift ਕਾਰ ਨੇ ਸਵਾਰੀਆਂ ਨਾਲ ਭਰੇ ਇੱਕ ਆਟੋ ਨੂੰ ਟੱਕਰ ਮਾਰ ਦਿੱਤੀ। LIVE ਤਸਵੀਰਾਂ ਦੇ ਤੁਸੀਂ ਦੇਖ ਸਕਦੇ ਹੋ ਕਿ ਇਹ ਟੱਕਰ ਕਿਸ ਤਰ੍ਹਾਂ ਤੇ ਕਿੰਨੀ ਭਿਆਨਕ ਟੱਕਰ ਸੀ, ਜਿਸ ਕਾਰਨ ਚਾਰ ਲੋਕਾਂ ਦੀ ਜਿਹੜੀ ਹੈ ਮੌਕੇ ਤੇ ਮੌਤ ਹੋ ਗਈ। ਫਿਲਹਾਲ ਪੁਲਿਸ ਲੋਕਾਂ ਨੂੰ ਹਸਪਤਾਲ ਲੈ ਕੇ ਜਾ ਰਹੀ ਹੈ ਤੇ ਜਾਂਚ ਕਰ ਰਹੀ ਹੈ ਕਿ ਇਸ ਸੜਕ ਹਾਦਸੇ 'ਚ ਕਿਸ ਤਰ੍ਹਾਂ ਦੇ ਨਾਲ ਇਹ ਹਾਦਸਾ ਹੋਇਆ। ਮੌਕੇ ਤੇ ਮੌਜੂਦ ਚਸ਼ਮਦੀਦਾਂ ਨੇ ਅਨੁਸਾਰ ਆਟੋ ਵਿੱਚ ਸਵਾਰ ਲੋਕ ਸੂਰ ਸਿੰਘ ਪੰਡੋਰੀ ਪਿੰਡ ਤੋਂ ਕਿਸੇ ਸਮਾਗਮ ਤੋਂ ਬਾਅਦ ਵਾਪਸ ਆ ਰਹੇ ਸਨ। ਜਦੋਂ ਉਹ ਤਰਨਤਾਰਨ ਰੋਡ ਤੇ ਗੁਰਦੁਆਰੇ ਸ੍ਰੀ ਟਾਹਲਾ ਸਾਹਿਬ ਨੇੜੇ ਪਹੁੰਚੇ ਤਾਂ ਸਾਹਮਣੇ ਤੋਂ ਇੱਕ ਤੇਜ਼ ਰਫ਼ਤਾਰ ਕਾਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ। ਕਾਰ ਗਲਤ ਸਾਈਡ ਤੋਂ ਆ ਰਹੀ ਸੀ ਅਤੇ ਸਿੱਧੀ ਆਟੋ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਆਟੋ ਵਿੱਚ ਚਾਰ ਲੋਕਾਂ ਦੀ ਮੌਤ ਹੋ ਗਈ। ਇਸ ਵਿੱਚ ਇੱਕ ਬੱਚਾ ਵੀ ਸ਼ਾਮਿਲ ਹੈ। ਹਾਲਾਂਕਿ ਮ੍ਰਿਤਕਾਂ ਦੀ ਅਜੇ ਤੱਕ ਕੋਈ ਪਛਾਣ ਨਹੀਂ ਹੋਈ ਹੈ।
ਲੋਕਾਂ ਨੇ ਇਹ ਤੱਕ ਵੀ ਕਿਹਾ ਕਿ ਸ਼ਰਾਬ ਦੇ ਨਸ਼ੇ 'ਚ ਜਿਹੜਾ ਕਾਰ ਚਾਲਕ ਸੀ ਉਸ ਨੂੰ ਪਾਇਆ ਗਿਆ। ਮ੍ਰਿਤਕਾ ਦੇ ਪਰ ਜਿਹੜੇ ਉਧਰ ਮ੍ਰਿਤਕਾ ਦੇ ਪਰਿਵਾਰ ਨੇ ਮੌਕੇ ਤੇ ਪਹੁੰਚ ਰਹੇ ਨੇ। ਲੋਕਾਂ ਨੇ Swift ਕਾਰ ਦੇ ਡਰਾਈਵਰ ਨੂੰ ਮੌਕੇ ਤੇ ਕਾਬੂ ਕਰਕੇ ਪੁਲਿਸ ਹਵਾਲੇ ਕਰ ਦਿੱਤਾ ਹੈ। ਲੋਕਾਂ ਅਨੁਸਾਰ ਕਾਰ ਸਵਾਰ ਸ਼ਰਾਬ ਦੇ ਨਸ਼ੇ 'ਚ ਸੀ ਅਤੇ ਕਾਰ ਬਹੁਤ ਤੇਜ਼ ਚਲਾ ਰਿਹਾ ਸੀ, ਜਿਸ ਕਾਰਨ ਜਦੋਂ ਟੱਕਰ ਹੋਈ ਤਾਂ ਆਟੋ ਅਤੇ ਕਾਰ ਦੋਵੇਂ ਚਕਨਾਚੂਰ ਹੋ ਗਏ। ਸਥਾਨਕ ਲੋਕਾਂ ਦਾ ਆਰੋਪ ਹੈ ਕਿ ਐਕਸੀਡੈਂਟ ਤੋਂ 2 ਘੰਟੇ ਬਾਅਦ ਤੱਕ ਵੀ ਕੋਈ ਐਂਬੂਲੈਂਸ ਨਹੀਂ ਪਹੁੰਚੀ ਤੇ ਮ੍ਰਿਤਕਾ ਤੇਜ਼ ਜ਼ਖਮੀਆਂ ਨੂੰ ਆਟੋ 'ਚ ਪਾ ਕੇ ਤਰਨਤਾਰਨ ਲੈ ਜਾਇਆ ਗਿਆ। ਥਾਣੇ ਐਸਐਚਓ ਹਰਸਿਮਰ ਕੌਰ ਦੇ ਅਨੁਸਾਰ ਮ੍ਰਿਤਕਾ ਤੇ ਜ਼ਖਮੀਆਂ ਨੂੰ ਫਿਲਹਾਲ ਹਸਪਤਾਲ ਲਿਜਾਇਆ ਜਾ ਰਿਹਾ ਹੈ ਤੇ ਜਾਂਚ ਜਾਰੀ ਹੈ। ਮ੍ਰਿਤਕਾ ਦੀ ਗਿਣਤੀ ਵੀ ਸਪਸ਼ਟ ਨਹੀਂ ਹੈ ਤੇ 4 ਲੋਕਾਂ ਦੀ ਜਿਹੜੀ ਉਹ ਮੌਤ ਹੋ ਗਈ ਹੈ, ਉਹਨਾਂ ਦੀ ਅਜੇ ਤੱਕ ਕੋਈ ਪਹਿਚਾਣ ਨਹੀਂ ਹੋ ਸਕੀ।
ਸਵੇਰੇ 8:30 ਵਜੇ ਚੱਲੇ ਆ।
ਜੀ।
ਸਾਡੀ ਇੱਥੇ ਨਾ ਕਿ ਉਹ ਭਤੀਜ ਸਾਡੀ ਇੱਥੇ ਵਿਆਹੀ ਆ ਰਣ ਸਿੰਘ ਪੰਡੋਰੀ, ਉਹਦੇ ਘਰ ਬੇਟਾ ਹੋਇਆ ਸੀ ਤੇ ਉਹਨੂੰ ਮਿਲਣ ਵਾਸਤੇ ਚੱਲੇ ਗਏ ਸੀ ਤੇ ਉੱਧਰੋਂ ਰੋਟੀ ਪਾਣੀ ਖਾ ਕੇ ਉਹਨਾਂ ਨੇ ਨਾ ਕੇ ਇਹਨਾਂ ਨੂੰ ਉੱਧਰ ਬਿਠਾਤਾ ਆਟੋ 'ਤੇ।
ਅੱਛਾ ਜੀ। ਜੀ ਜੀ।
ਤੇ ਇੱਥੇ ਜਦੋਂ ਆਏ ਆ ਤਰਨਤਾਰਨ ਰੋਡ 'ਤੇ ਟਾਹਲਾ ਸਾਹਿਬ ਗੁਰਦੁਆਰੇ ਲਾਗੇ, ਉੱਧਰੋਂ ਆਟੋ ਆਇਆ ਅੰਮ੍ਰਿਤਸਰ, ਉਹ ਦੂਜੀ Swift ਗੱਡੀ ਆਈ, ਉਹ ਬੜੀ ਤੇਜ਼ ਉਹਨਾਂ ਨੇ ਵਿੱਚ ਮਾਰਤੀ ਆ। ਛੇਆਂ ਜਾਣਿਆਂ ਦੀ ਮੌਤ ਹੋ ਗਈ ਹੈ ਜੀ।
ਨਾਮ ਕੀ ਉਹਨਾਂ ਦੇ?
ਨਾਂ ਹਰਭਜਨ ਸਿੰਘ ਹੈ ਜੀ।
ਨਹੀਂ, ਕਿੰਨੇ ਜਣੇ ਦੀ ਡੈਥ ਹੋਈ ਹੈ?
ਛੇਆਂ ਜਾਣਿਆਂ ਦੀ ਬੋਲਦੇ, ਮੈਂ ਤੇ ਹੁਣੇ ਆਇਆ ਉੱਧਰੋਂ। ਹਾਂਜੀ, ਮੈਨੂੰ ਤੇ ਆਪਣੇ ਪਿਤਾ ਦੇ ਨਾਂ ਦਾ ਪਤਾ, ਹਰਭਜਨ ਸਿੰਘ।
ਕੀ ਕੀ ਨਾਮ, ਕੋਈ ਪਤਾ ਉਹਨਾਂ ਦਾ ਨਾਮ ਕੀ ਕੀ? ਕੀ ਤੁਹਾਡੇ ਪਿਤਾ ਦਾ ਨਾਮ? ਤੇ ਕਿੰਨੇ ਜਣੇ ਜਿਹੜੇ ਇੰਜਰ ਹੋ ਗਏ ਆ, ਡੈਥ ਹੋਈ ਇਹਨਾਂ ਦੀ?
6 ਜਾਣੇ ਦੱਸਦੇ ਆ ਜੀ ਸਰ।
ਤੇ ਪੁਲਿਸ ਪ੍ਰਸ਼ਾਸਨ ਆਏ ਤੇ
ਆਏ ਤੇ ਹੈਗੇ ਆ ਵੀ ਗੱਡੀਆਂ ਤੇ ਖਲੋਤੀ ਉਹਨਾਂ ਦੀ।
ਕੀ ਮੰਗ ਕਰਦੇ ਤੁਸੀਂ?
ਹਾਂਜੀ, ਮੰਗਦਾ ਜੀ ਉਹ ਇਨਸਾਫ ਮੰਗਦੇ, ਉਹ ਮੰਗ ਹੋਈ ਚਲੋ ਉਹਨਾਂ ਕਸੂਰ ਤੇ ਫਿਰ ਗੱਡੀ ਵਾਲੇ ਦਾ ਹੀ ਆ।
ਕੀ ਮੰਗ ਕਰਦੇ ਹੋ ਤੁਸੀਂ? ਕਸੂਰ ਕਿਹਦਾ ਮੰਨਦੇ ਤੁਸੀਂ, ਕਿਹਦਾ ਮੰਨਦੇ?
ਜਦੋਂ ਅੰਮ੍ਰਿਤਸਰ ਵੱਲੋਂ ਗੱਡੀ ਆਈ ਆ, ਰੋਡ ਸਾਈਡ ਵੱਲੋਂ ਆਈ ਦੱਸਦੇ ਆ, ਤੇ ਉੱਧਰੋਂ ਉਹਨਾਂ ਦੇ ਵਿੱਚ ਲਿਆ ਕੇ ਮਾਰਤੇ ਆਟੋ ਦੇ ਵਿੱਚ ਉਹਨਾਂ।
ਅੱਛਾ ਜੀ।
ਹਾਂ ਹਾਂਜੀ,
ਤੇਜ਼ ਰਫ਼ਤਾਰ 'ਚ ਹੀ ਗੱਡੀ ਤੇ
ਐਡੀ ਤੇਜ਼ ਵਾ ਤੇ ਤਾਂ ਹੀ ਵੱਜੀ ਇਹਨੇ, ਛੇਆਂ ਜਣਿਆਂ ਦੀ ਇਕੱਠੀ ਮੌਤ ਹੋ ਗਈ ਆ।
ਤੁਹਾਡੇ ਜਿਹੜੇ ਫਾਦਰ ਸਾਹਿਬ ਉਹ ਚਲਾ ਰਹੇ, ਆਟੋ ਚਲਾ ਰਹੇ?
ਨਹੀਂ ਨਹੀਂ, ਉਹ ਤੇ ਦੂਜੇ ਸਾਈਡ 'ਤੇ ਬੈਠੇ ਸੀ।
ਛੱਡ ਜਾ, ਗਾਲੀ ਨਾ ਕਰ, ਗਾਲੀ ਨਾ ਕਰ। ਪਕੜਾਵਾ ਗੱਡੀ ਵਧੀਆ ਘੁਮਾ ਲਾ ਮਾੜੀ।
ਕਿੱਦਾਂ ਐਕਸੀਡੈਂਟ ਹੋਇਆ?
ਨਹੀਂ, ਉਹ ਖੁੱਲਣ ਲੱਗੇ, ਮੈਂ ਉਹ ਚੈੱਕ ਕਰਦੇ ਸਾਰੀਆਂ ਨਾ ਕਰਾਂ ਗੱਡੀ ਖੋਲੀ।
ਅੰਮ੍ਰਿਤਸਰ 'ਚ ਅੱਜ ਦੇਰ ਸ਼ਾਮ ਇੱਕ ਤੇਜ਼ ਰਫ਼ਤਾਰ Swift ਕਾਰ ਨੇ ਸਵਾਰੀਆਂ ਨਾਲ ਭਰੇ ਇੱਕ ਆਟੋ ਨੂੰ ਟੱਕਰ ਮਾਰ ਦਿੱਤੀ। LIVE ਤਸਵੀਰਾਂ ਦੇ ਤੁਸੀਂ ਦੇਖ ਸਕਦੇ ਹੋ ਕਿ ਇਹ ਟੱਕਰ ਕਿਸ ਤਰ੍ਹਾਂ ਤੇ ਕਿੰਨੀ ਭਿਆਨਕ ਟੱਕਰ ਸੀ, ਜਿਸ ਕਾਰਨ 4 ਲੋਕਾਂ ਦੀ ਜਿਹੜੀ ਹੈ ਮੌਕੇ ਤੇ ਮੌਤ ਹੋ ਗਈ। ਫਿਲਹਾਲ ਪੁਲਿਸ ਲੋਕਾਂ ਨੂੰ ਹਸਪਤਾਲ ਲੈ ਕੇ ਜਾ ਰਹੀ ਹੈ ਤੇ ਜਾਂਚ ਕਰ ਰਹੀ ਹੈ ਕਿ ਇਸ ਸੜਕ ਹਾਦਸੇ 'ਚ ਕਿਸ ਤਰ੍ਹਾਂ ਦੇ ਨਾਲ ਇਹ ਹਾਦਸਾ ਹੋਇਆ। ਮੌਕੇ ਤੇ ਮੌਜੂਦ ਚਸ਼ਮਦੀਦਾਂ ਨੇ ਅਨੁਸਾਰ ਆਟੋ ਵਿੱਚ ਸਵਾਰ ਲੋਕ ਸੂਰ ਸਿੰਘ ਪੰਡੋਰੀ ਪਿੰਡ ਤੋਂ ਕਿਸੇ ਸਮਾਗਮ ਤੋਂ ਬਾਅਦ ਵਾਪਸ ਆ ਰਹੇ ਸਨ। ਜਦੋਂ ਉਹ ਤਰਨਤਾਰਨ ਰੋਡ ਤੇ ਗੁਰਦੁਆਰੇ ਸ੍ਰੀ ਟਾਹਲਾ ਸਾਹਿਬ ਨੇੜੇ ਪਹੁੰਚੇ ਤਾਂ ਸਾਹਮਣੇ ਤੋਂ ਇੱਕ ਤੇਜ਼ ਰਫ਼ਤਾਰ ਕਾਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ। ਕਾਰ ਗਲਤ ਸਾਈਡ ਤੋਂ ਆ ਰਹੀ ਸੀ ਅਤੇ ਸਿੱਧੀ ਆਟੋ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਆਟੋ ਵਿੱਚ 4 ਲੋਕਾਂ ਦੀ ਮੌਤ ਹੋ ਗਈ। ਇਸ ਵਿੱਚ ਇੱਕ ਬੱਚਾ ਵੀ ਸ਼ਾਮਿਲ ਹੈ। ਹਾਲਾਂਕਿ ਮ੍ਰਿਤਕਾਂ ਦੀ ਅਜੇ ਤੱਕ ਕੋਈ ਪਛਾਣ ਨਹੀਂ ਹੋਈ ਹੈ। ਲੋਕਾਂ ਨੇ ਇਹ ਤੱਕ ਵੀ ਕਿਹਾ ਕਿ ਸ਼ਰਾਬ ਦੇ ਨਸ਼ੇ 'ਚ ਜਿਹੜਾ ਕਾਰ ਚਾਲਕ ਸੀ ਉਸ ਨੂੰ ਪਾਇਆ ਗਿਆ। ਮ੍ਰਿਤਕਾ ਦੇ ਪਰ ਜਿਹੜੇ ਉਧਰ ਮ੍ਰਿਤਕਾ ਦੇ ਪਰਿਵਾਰ ਨੇ ਮੌਕੇ ਤੇ ਪਹੁੰਚ ਰਹੇ ਨੇ। ਲੋਕਾਂ ਨੇ Swift ਕਾਰ ਦੇ ਡਰਾਈਵਰ ਨੂੰ ਮੌਕੇ ਤੇ ਕਾਬੂ ਕਰਕੇ ਪੁਲਿਸ ਹਵਾਲੇ ਕਰ ਦਿੱਤਾ ਹੈ। ਲੋਕਾਂ ਅਨੁਸਾਰ ਕਾਰ ਸਵਾਰ ਸ਼ਰਾਬ ਦੇ ਨਸ਼ੇ 'ਚ ਸੀ ਅਤੇ ਕਾਰ ਬਹੁਤ ਤੇਜ਼ ਚਲਾ ਰਿਹਾ ਸੀ, ਜਿਸ ਕਾਰਨ ਜਦੋਂ ਟੱਕਰ ਹੋਈ ਤਾਂ ਆਟੋ ਅਤੇ ਕਾਰ ਦੋਵੇਂ ਚਕਨਾਚੂਰ ਹੋ ਗਏ। ਸਥਾਨਕ ਲੋਕਾਂ ਦਾ ਆਰੋਪ ਹੈ ਕਿ ਐਕਸੀਡੈਂਟ ਤੋਂ 2 ਘੰਟੇ ਬਾਅਦ ਤੱਕ ਵੀ ਕੋਈ ਐਂਬੂਲੈਂਸ ਨਹੀਂ ਪਹੁੰਚੀ ਤੇ ਮ੍ਰਿਤਕਾ ਤੇਜ਼ ਜ਼ਖਮੀਆਂ ਨੂੰ ਆਟੋ 'ਚ ਪਾ ਕੇ ਤਰਨਤਾਰਨ ਲੈ ਜਾਇਆ ਗਿਆ। ਥਾਣੇ ਐਸਐਚਓ ਹਰਸਿਮਰ ਕੌਰ ਦੇ ਅਨੁਸਾਰ ਮ੍ਰਿਤਕਾ ਤੇ ਜ਼ਖਮੀਆਂ ਨੂੰ ਫਿਲਹਾਲ ਹਸਪਤਾਲ ਲਿਜਾਇਆ ਜਾ ਰਿਹਾ ਹੈ ਤੇ ਜਾਂਚ ਜਾਰੀ ਹੈ। ਮ੍ਰਿਤਕਾ ਦੀ ਗਿਣਤੀ ਵੀ ਸਪਸ਼ਟ ਨਹੀਂ ਹੈ ਤੇ 4 ਲੋਕਾਂ ਦੀ ਜਿਹੜੀ ਉਹ ਮੌਤ ਹੋ ਗਈ ਹੈ, ਉਹਨਾਂ ਦੀ ਅਜੇ ਤੱਕ ਕੋਈ ਪਛਾਣ ਨਹੀਂ ਹੋ ਸਕੀ।
ਸਵੇਰੇ 8:30 ਵਜੇ ਚੱਲੇ ਆ।
ਜੀ।
ਸਾਡੀ ਇੱਥੇ ਨਾ ਕਿ ਉਹ ਭਤੀਜ ਸਾਡੀ ਇੱਥੇ ਵਿਆਹੀ ਆ ਰਣ ਸਿੰਘ ਪੰਡੋਰੀ, ਉਹਦੇ ਘਰ ਬੇਟਾ ਹੋਇਆ ਸੀ ਤੇ ਉਹਨੂੰ ਮਿਲਣ ਵਾਸਤੇ ਚੱਲੇ ਗਏ ਸੀ ਤੇ ਉੱਧਰੋਂ ਰੋਟੀ ਪਾਣੀ ਖਾ ਕੇ ਉਹਨਾਂ ਨੇ ਨਾ ਕੇ ਇਹਨਾਂ ਨੂੰ ਉੱਧਰ ਬਿਠਾਤਾ ਆਟੋ 'ਤੇ।
ਅੱਛਾ ਜੀ। ਜੀ ਜੀ।
ਤੇ ਇੱਥੇ ਜਦੋਂ ਆਏ ਆ ਤਰਨਤਾਰਨ ਰੋਡ 'ਤੇ ਟਾਹਲਾ ਸਾਹਿਬ ਗੁਰਦੁਆਰੇ ਲਾਗੇ, ਉੱਧਰੋਂ ਆਟੋ ਆਇਆ ਅੰਮ੍ਰਿਤਸਰ, ਉਹ ਦੂਜੀ Swift ਗੱਡੀ ਆਈ, ਉਹ ਬੜੀ ਤੇਜ਼ ਉਹਨਾਂ ਨੇ ਵਿੱਚ ਮਾਰਤੀ ਆ। ਛੇਆਂ ਜਾਣਿਆਂ ਦੀ ਮੌਤ ਹੋ ਗਈ ਹੈ ਜੀ।
ਨਾਮ ਕੀ ਉਹਨਾਂ ਦੇ?
ਨਾਂ ਹਰਭਜਨ ਸਿੰਘ ਹੈ ਜੀ।
ਨਹੀਂ, ਕਿੰਨੇ ਜਣੇ ਦੀ ਡੈਥ ਹੋਈ ਹੈ?
ਛੇਆਂ ਜਾਣਿਆਂ ਦੀ ਬੋਲਦੇ, ਮੈਂ ਤੇ ਹੁਣੇ ਆਇਆ ਉੱਧਰੋਂ। ਹਾਂਜੀ, ਮੈਨੂੰ ਤੇ ਆਪਣੇ ਪਿਤਾ ਦੇ ਨਾਂ ਦਾ ਪਤਾ, ਹਰਭਜਨ ਸਿੰਘ।
ਕੀ ਕੀ ਨਾਮ, ਕੋਈ ਪਤਾ ਉਹਨਾਂ ਦਾ ਨਾਮ ਕੀ ਕੀ? ਕੀ ਤੁਹਾਡੇ ਪਿਤਾ ਦਾ ਨਾਮ? ਤੇ ਕਿੰਨੇ ਜਣੇ ਜਿਹੜੇ ਇੰਜਰ ਹੋ ਗਏ ਆ, ਡੈਥ ਹੋਈ ਇਹਨਾਂ ਦੀ?
6 ਜਾਣੇ ਦੱਸਦੇ ਆ ਜੀ ਸਰ।
ਤੇ ਪੁਲਿਸ ਪ੍ਰਸ਼ਾਸਨ ਆਏ ਤੇ
ਆਏ ਤਾਂ ਹੈਗੇ ਆ ਵੀ ਗੱਡੀਆਂ ਤੇ ਖਲੋਤੀ ਉਹਨਾਂ ਦੀ।
ਕੀ ਮੰਗ ਕਰਦੇ ਤੁਸੀਂ?
ਹਾਂਜੀ, ਮੰਗਦਾ ਜੀ ਉਹ ਇਨਸਾਫ ਮੰਗਦੇ ਆ, ਮੰਗ ਹੋਈ ਚਲੋ ਇਹਨਾਂ ਕਸੂਰ ਤੇ ਫਿਰ ਗੱਡੀ ਵਾਲੇ ਦਾ ਹੀ ਆ।
ਕੀ ਮੰਗ ਕਰਦੇ ਹੋ ਤੁਸੀਂ? ਕਸੂਰ ਕਿਹਦਾ ਮੰਨਦੇ ਤੁਸੀਂ, ਕਿਹਦਾ ਮੰਨਦੇ?
ਜਦੋਂ ਅੰਮ੍ਰਿਤਸਰ ਵੱਲੋਂ ਗੱਡੀ ਆਈ ਆ, ਰੋਡ ਸਾਈਡ ਵੱਲੋਂ ਆਈ ਆ ਦੱਸਦੇ ਆ, ਤੇ ਉੱਧਰੋਂ ਉਹਨਾਂ ਦੇ ਵਿੱਚ ਲਿਆ ਕੇ ਮਾਰਤੇ ਆਟੋ ਦੇ ਵਿੱਚ ਉਹਨਾਂ।
ਅੱਛਾ ਜੀ।
ਹਾਂ ਹਾਂਜੀ,
ਤੇਜ਼ ਰਫ਼ਤਾਰ 'ਚ ਹੀ ਗੱਡੀ ਤੇ
ਐਡੀ ਤੇਜ਼ ਵਾ ਤੇ ਤਾਂ ਹੀ ਵੱਜੀ ਇਹਨੇ, ਛੇਆਂ ਜਣਿਆਂ ਦੀ ਇਕੱਠੀ ਮੌਤ ਹੋ ਗਈ ਆ।
ਤੁਹਾਡੇ ਜਿਹੜੇ ਫਾਦਰ ਸਾਹਿਬ ਉਹ ਚਲਾ ਰਹੇ, ਆਟੋ ਚਲਾ ਰਹੇ?
ਨਹੀਂ ਨਹੀਂ, ਉਹ ਤੇ ਦੂਜੇ ਸਾਈਡ 'ਤੇ ਬੈਠੇ ਸੀ।
ਆਹ ਗੈਸ ਵਾਲੀ ਗੱਡੀ ਆ। ਕਰਦੇ ਕਾਲੀ ਨਾ ਕਰ, ਕਾਲੀ ਨਾ ਕਰ। ਪਕੜਾਉਣਾ ਆ ਗਿਆ। ਗੱਡੀ ਖੋਲਿਆ, ਘੁਮਾਣਾ ਮਾੜੀ। ਨਹੀਂ, ਖੁੱਲਣ ਲੱਗੇ, ਮੈਂ ਉਹ ਚੈੱਕ ਕਰਦੇ ਸਾਰੀਆਂ ਨਾ ਕਰਾਂ ਗੱਡੀ ਖੋਲੀ।
ਅੰਮ੍ਰਿਤਸਰ 'ਚ ਅੱਜ ਦੇਰ ਸ਼ਾਮ ਇੱਕ ਤੇਜ਼ ਰਫ਼ਤਾਰ Swift ਕਾਰ ਨੇ ਸਵਾਰੀਆਂ ਨਾਲ ਭਰੇ ਇੱਕ ਆਟੋ ਨੂੰ ਟੱਕਰ ਮਾਰ ਦਿੱਤੀ। LIVE ਤਸਵੀਰਾਂ ਦੇ ਤੁਸੀਂ ਦੇਖ ਸਕਦੇ ਹੋ ਕਿ ਇਹ ਟੱਕਰ ਕਿਸ ਤਰ੍ਹਾਂ ਤੇ ਕਿੰਨੀ ਭਿਆਨਕ ਟੱਕਰ ਸੀ, ਜਿਸ ਕਾਰਨ 4 ਲੋਕਾਂ ਦੀ ਜਿਹੜੀ ਹੈ ਮੌਕੇ ਤੇ ਮੌਤ ਹੋ ਗਈ। ਫਿਲਹਾਲ ਪੁਲਿਸ ਲੋਕਾਂ ਨੂੰ ਹਸਪਤਾਲ ਲੈ ਕੇ ਜਾ ਰਹੀ ਹੈ ਤੇ ਜਾਂਚ ਕਰ ਰਹੀ ਹੈ ਕਿ ਇਸ ਸੜਕ ਹਾਦਸੇ 'ਚ ਕਿਸ ਤਰ੍ਹਾਂ ਦੇ ਨਾਲ ਇਹ ਹਾਦਸਾ ਹੋਇਆ। ਮੌਕੇ ਤੇ ਮੌਜੂਦ ਚਸ਼ਮਦੀਦਾਂ ਨੇ ਅਨੁਸਾਰ ਆਟੋ ਵਿੱਚ ਸਵਾਰ ਲੋਕ ਸੂਰ ਸਿੰਘ ਪੰਡੋਰੀ ਪਿੰਡ ਤੋਂ ਕਿਸੇ ਸਮਾਗਮ ਤੋਂ ਬਾਅਦ ਵਾਪਸ ਆ ਰਹੇ ਸਨ। ਜਦੋਂ ਉਹ ਤਰਨਤਾਰਨ ਰੋਡ ਤੇ ਗੁਰਦੁਆਰੇ ਸ੍ਰੀ ਟਾਹਲਾ ਸਾਹਿਬ ਨੇੜੇ ਪਹੁੰਚੇ ਤਾਂ ਸਾਹਮਣੇ ਤੋਂ ਇੱਕ ਤੇਜ਼ ਰਫ਼ਤਾਰ ਕਾਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ। ਕਾਰ ਗਲਤ ਸਾਈਡ ਤੋਂ ਆ ਰਹੀ ਸੀ ਅਤੇ ਸਿੱਧੀ ਆਟੋ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਆਟੋ ਵਿੱਚ 4 ਲੋਕਾਂ ਦੀ ਮੌਤ ਹੋ ਗਈ। ਇਸ ਵਿੱਚ ਇੱਕ ਬੱਚਾ ਵੀ ਸ਼ਾਮਿਲ ਹੈ। ਹਾਲਾਂਕਿ ਮ੍ਰਿਤਕਾਂ ਦੀ ਅਜੇ ਤੱਕ ਕੋਈ ਪਛਾਣ ਨਹੀਂ ਹੋਈ ਹੈ। ਲੋਕਾਂ ਨੇ ਇਹ ਤੱਕ ਵੀ ਕਿਹਾ ਕਿ ਸ਼ਰਾਬ ਦੇ ਨਸ਼ੇ 'ਚ ਜਿਹੜਾ ਕਾਰ ਚਾਲਕ ਸੀ ਉਸ ਨੂੰ ਪਾਇਆ ਗਿਆ। ਮ੍ਰਿਤਕਾ ਦੇ ਪਰ ਜਿਹੜੇ ਉਧਰ ਮ੍ਰਿਤਕਾ ਦੇ ਪਰਿਵਾਰ ਨੇ ਮੌਕੇ ਤੇ ਪਹੁੰਚ ਰਹੇ ਨੇ। ਲੋਕਾਂ ਨੇ Swift ਕਾਰ ਦੇ ਡਰਾਈਵਰ ਨੂੰ ਮੌਕੇ ਤੇ ਕਾਬੂ ਕਰਕੇ ਪੁਲਿਸ ਹਵਾਲੇ ਕਰ ਦਿੱਤਾ ਹੈ। ਲੋਕਾਂ ਅਨੁਸਾਰ ਕਾਰ ਸਵਾਰ ਸ਼ਰਾਬ ਦੇ ਨਸ਼ੇ 'ਚ ਸੀ ਅਤੇ ਕਾਰ ਬਹੁਤ ਤੇਜ਼ ਚਲਾ ਰਿਹਾ ਸੀ, ਜਿਸ ਕਾਰਨ ਜਦੋਂ ਟੱਕਰ ਹੋਈ ਤਾਂ ਆਟੋ ਅਤੇ ਕਾਰ ਦੋਵੇਂ ਚਕਨਾਚੂਰ ਹੋ ਗਏ। ਸਥਾਨਕ ਲੋਕਾਂ ਦਾ ਆਰੋਪ ਹੈ ਕਿ ਐਕਸੀਡੈਂਟ ਤੋਂ 2 ਘੰਟੇ ਬਾਅਦ ਤੱਕ ਵੀ ਕੋਈ ਐਂਬੂਲੈਂਸ ਨਹੀਂ ਪਹੁੰਚੀ ਤੇ ਮ੍ਰਿਤਕਾ ਤੇਜ਼ ਜ਼ਖਮੀਆਂ ਨੂੰ ਆਟੋ 'ਚ ਪਾ ਕੇ ਤਰਨਤਾਰਨ ਲੈ ਜਾਇਆ ਗਿਆ। ਥਾਣੇ ਐਸਐਚਓ ਹਰਸਿਮਰ ਕੌਰ ਦੇ ਅਨੁਸਾਰ ਮ੍ਰਿਤਕਾ ਤੇ ਜ਼ਖਮੀਆਂ ਨੂੰ ਫਿਲਹਾਲ ਹਸਪਤਾਲ ਲਿਜਾਇਆ ਜਾ ਰਿਹਾ ਹੈ ਤੇ ਜਾਂਚ ਜਾਰੀ ਹੈ। ਮ੍ਰਿਤਕਾ ਦੀ ਗਿਣਤੀ ਵੀ ਸਪਸ਼ਟ ਨਹੀਂ ਹੈ ਤੇ 4 ਲੋਕਾਂ ਦੀ ਜਿਹੜੀ ਉਹ ਮੌਤ ਹੋ ਗਈ ਹੈ, ਉਹਨਾਂ ਦੀ ਅਜੇ ਤੱਕ ਕੋਈ ਪਹਿਚਾਣ ਨਹੀਂ ਹੋ ਸਕੀ।
ਸਵੇਰੇ 8:30 ਵਜੇ ਚੱਲੇ ਆ।
ਜੀ।
ਸਾਡੀ ਇੱਥੇ ਨਾ ਕਿ ਉਹ ਭਤੀਜ ਸਾਡੀ ਇੱਥੇ ਵਿਆਹੀ ਆ ਰਣ ਸਿੰਘ ਪੰਡੋਰੀ, ਉਹਦੇ ਘਰ ਬੇਟਾ ਹੋਇਆ ਸੀ ਤੇ ਉਹਨੂੰ ਮਿਲਣ ਵਾਸਤੇ ਚੱਲੇ ਗਏ ਸੀ ਤੇ ਉੱਧਰੋਂ ਰੋਟੀ ਪਾਣੀ ਖਾ ਕੇ ਉਹਨਾਂ ਨੇ ਨਾ ਕੇ ਇਹਨਾਂ ਨੂੰ ਉੱਧਰ ਬਿਠਾਤਾ ਵਾ ਆਟੋ 'ਤੇ।
ਅੱਛਾ ਜੀ। ਜੀ ਜੀ।
ਤੇ ਇੱਥੇ ਜਦੋਂ ਆਏ ਆ ਤਰਨਤਾਰਨ ਰੋਡ 'ਤੇ ਟਾਹਲਾ ਸਾਹਿਬ ਗੁਰਦੁਆਰੇ ਲਾਗੇ, ਉੱਧਰੋਂ ਆਟੋ ਆਇਆ ਅੰਮ੍ਰਿਤਸਰ, ਉਹ ਦੂਜੀ Swift ਗੱਡੀ ਆਈ, ਉਹ ਬੜੀ ਤੇਜ਼ ਉਹਨਾਂ ਨੇ ਵਿੱਚ ਮਾਰਤੀ ਆ। ਛੇਆਂ ਜਾਣਿਆਂ ਦੀ ਮੌਤ ਹੋ ਗਈ ਹੈ ਜੀ।
ਨਾਮ ਕੀ ਉਹਨਾਂ ਦੇ?
ਨਾਂ ਹਰਭਜਨ ਸਿੰਘ ਹੈ ਜੀ।
ਨਹੀਂ, ਕਿੰਨੇ ਜਣੇ ਦੀ ਡੈਥ ਹੋਈ ਹੈ?
ਛੇਆਂ ਜਾਣਿਆਂ ਦੀ ਬੋਲਦੇ, ਮੈਂ ਤੇ ਹੁਣੇ ਆਇਆ ਉੱਧਰੋਂ। ਹਾਂਜੀ, ਮੈਨੂੰ ਤੇ ਆਪਣੇ ਪਿਤਾ ਦੇ ਨਾਂ ਦਾ ਪਤਾ, ਹਰਭਜਨ ਸਿੰਘ।
ਕੀ ਕੀ ਨਾਮ, ਕੋਈ ਪਤਾ ਉਹਨਾਂ ਦਾ ਨਾਮ ਕੀ ਕੀ? ਕੀ ਤੁਹਾਡੇ ਪਿਤਾ ਦਾ ਨਾਮ? ਤੇ ਕਿੰਨੇ ਜਣੇ ਜਿਹੜੇ ਇੰਜਰ ਹੋ ਗਏ ਆ, ਡੈਥ ਹੋਈ ਉਹਨਾਂ ਦੀ?
ਛੇ ਜਾਣੇ ਦੱਸਦੇ ਆ ਜੀ ਸਰ।
ਤੇ ਪੁਲਿਸ ਪ੍ਰਸ਼ਾਸਨ ਆਏ ਤੇ
ਆਏ ਤੇ ਹੈਗੇ ਆ ਵੀ ਗੱਡੀਆਂ ਤੇ ਖਲੋਤੀ ਉਹਨਾਂ ਦੀ।
ਕੀ ਮੰਗ ਕਰਦੇ ਤੁਸੀਂ?
ਹਾਂਜੀ, ਮੰਗਦਾ ਜੀ ਉਹ ਇਨਸਾਫ ਮੰਗਦੇ ਆ, ਮੰਗ ਹੋਈ ਚਲੋ ਉਹਨਾਂ ਕਸੂਰ ਤੇ ਫਿਰ ਗੱਡੀ ਵਾਲੇ ਦਾ ਹੀ ਆ।
ਕੀ ਮੰਗ ਕਰਦੇ ਹੋ ਤੁਸੀਂ? ਕਸੂਰ ਕਿਹਦਾ ਮੰਨਦੇ ਤੁਸੀਂ, ਕਿਹਦਾ ਮੰਨਦੇ?
ਜਦੋਂ ਅੰਮ੍ਰਿਤਸਰ ਵੱਲੋਂ ਗੱਡੀ ਆਈ ਆ, ਰੋਡ ਸਾਈਡ ਵੱਲੋਂ ਆਈ ਆ ਦੱਸਦੇ ਆ, ਤੇ ਉਧਰੋਂ ਉਹਨਾਂ ਦੇ ਵਿੱਚ ਲਿਆ ਕੇ ਮਾਰਤੀ ਆਟੋ ਦੇ ਵਿੱਚ ਉਹਨਾਂ।
ਅੱਛਾ ਜੀ। ਸਾਈਡ ਤੇ ਲਿਆ ਕੇ ਮਾਰੀ। ਤੇਜ਼ ਰਫ਼ਤਾਰ 'ਚ ਹੀ ਗੱਡੀ?
ਹਾਂ ਹਾਂਜੀ, ਐਡੀ ਤੇਜ਼ ਵਾ ਤੇ ਤਾਂ ਹੀ ਵੱਜੀ ਇਹਨੇ, ਛੇਆਂ ਜਣਿਆਂ ਦੀ ਇਕੱਠੀ ਮੌਤ ਹੋ ਗਈ ਆ।
ਤੇ ਤੁਹਾਡੇ ਜਿਹੜੇ ਫਾਦਰ ਸਾਹਿਬ ਉਹ ਚਲਾ ਰਹੇ, ਆਟੋ ਚਲਾ ਰਹੇ?
ਨਹੀਂ ਨਹੀਂ, ਉਹ ਤੇ ਦੂਜੇ ਸਾਈਡ ਤੇ ਬੈਠੇ ਸੀ।
ਆਹ ਗੈਸ ਵਾਲੀ ਗੱਡੀ ਆ।
ਕੱਢ ਜਾ, ਗਾਲੀ ਨਾ ਕੱਢ, ਗਾਲੀ ਨਾ ਕੱਢ।
ਪਕੜਾਉਣਾ ਆ।
ਗੱਡੀ ਖੋਲਿਆ, ਘੁਮਾਲਾ ਮਾੜੀ।
ਨਹੀਂ, ਖੁੱਲ੍ਹਣ ਲੱਗੇ, ਮੈਂ ਉਹ ਚੈੱਕ ਕਰਦੇ ਸਾਰੀ ਨਾ ਕਰਾਂ ਗੱਡੀ ਖੋਲੀ।
ਅੰਮ੍ਰਿਤਸਰ 'ਚ ਅੱਜ ਦੇਰ ਸ਼ਾਮ ਇੱਕ ਤੇਜ਼ ਰਫ਼ਤਾਰ Swift ਕਾਰ ਨੇ ਸਵਾਰੀਆਂ ਨਾਲ ਭਰੇ ਇੱਕ ਆਟੋ ਨੂੰ ਟੱਕਰ ਮਾਰ ਦਿੱਤੀ। LIVE ਤਸਵੀਰਾਂ ਦੇ ਤੁਸੀਂ ਦੇਖ ਸਕਦੇ ਹੋ ਕਿ ਇਹ ਟੱਕਰ ਕਿਸ ਤਰ੍ਹਾਂ ਤੇ ਕਿੰਨੀ ਭਿਆਨਕ ਟੱਕਰ ਸੀ, ਜਿਸ ਕਾਰਨ ਚਾਰ ਲੋਕਾਂ ਦੀ ਜਿਹੜੀ ਹੈ ਮੌਕੇ ਤੇ ਮੌਤ ਹੋ ਗਈ। ਫਿਲਹਾਲ ਪੁਲਿਸ ਲੋਕਾਂ ਨੂੰ ਹਸਪਤਾਲ ਲੈ ਕੇ ਜਾ ਰਹੀ ਹੈ ਤੇ ਜਾਂਚ ਕਰ ਰਹੀ ਹੈ ਕਿ ਇਸ ਸੜਕ ਹਾਦਸੇ 'ਚ ਕਿਸ ਤਰ੍ਹਾਂ ਦੇ ਨਾਲ ਇਹ ਹਾਦਸਾ ਹੋਇਆ। ਮੌਕੇ ਤੇ ਮੌਜੂਦ ਚਸ਼ਮਦੀਦਾਂ ਨੇ ਅਨੁਸਾਰ ਆਟੋ ਵਿੱਚ ਸਵਾਰ ਲੋਕ ਸੂਰ ਸਿੰਘ ਪੰਡੋਰੀ ਪਿੰਡ ਤੋਂ ਕਿਸੇ ਸਮਾਗਮ ਤੋਂ ਬਾਅਦ ਵਾਪਸ ਆ ਰਹੇ ਸਨ। ਜਦੋਂ ਉਹ ਤਰਨਤਾਰਨ ਰੋਡ ਤੇ ਗੁਰਦੁਆਰੇ ਸ੍ਰੀ ਟਾਹਲਾ ਸਾਹਿਬ ਨੇੜੇ ਪਹੁੰਚੇ ਤਾਂ ਸਾਹਮਣੇ ਤੋਂ ਇੱਕ ਤੇਜ਼ ਰਫ਼ਤਾਰ ਕਾਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ। ਕਾਰ ਗਲਤ ਸਾਈਡ ਤੋਂ ਆ ਰਹੀ ਸੀ ਅਤੇ ਸਿੱਧੀ ਆਟੋ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਆਟੋ ਵਿੱਚ ਚਾਰ ਲੋਕਾਂ ਦੀ ਮੌਤ ਹੋ ਗਈ। ਇਸ ਵਿੱਚ ਇੱਕ ਬੱਚਾ ਵੀ ਸ਼ਾਮਿਲ ਹੈ। ਹਾਲਾਂਕਿ ਮ੍ਰਿਤਕਾਂ ਦੀ ਅਜੇ ਤੱਕ ਕੋਈ ਪਛਾਣ ਨਹੀਂ ਹੋਈ ਹੈ।
ਲੋਕਾਂ ਨੇ ਇਹ ਤੱਕ ਵੀ ਕਿਹਾ ਕਿ ਸ਼ਰਾਬ ਦੇ ਨਸ਼ੇ 'ਚ ਜਿਹੜਾ ਕਾਰ ਚਾਲਕ ਸੀ ਉਸ ਨੂੰ ਪਾਇਆ ਗਿਆ। ਮ੍ਰਿਤਕਾ ਦੇ ਪਰ ਜਿਹੜੇ ਉਧਰ ਮ੍ਰਿਤਕਾ ਦੇ ਪਰਿਵਾਰ ਨੇ ਮੌਕੇ ਤੇ ਪਹੁੰਚ ਰਹੇ ਨੇ। ਲੋਕਾਂ ਨੇ Swift ਕਾਰ ਦੇ ਡਰਾਈਵਰ ਨੂੰ ਮੌਕੇ ਤੇ ਕਾਬੂ ਕਰਕੇ ਪੁਲਿਸ ਹਵਾਲੇ ਕਰ ਦਿੱਤਾ ਹੈ। ਲੋਕਾਂ ਅਨੁਸਾਰ ਕਾਰ ਸਵਾਰ ਸ਼ਰਾਬ ਦੇ ਨਸ਼ੇ 'ਚ ਸੀ ਅਤੇ ਕਾਰ ਬਹੁਤ ਤੇਜ਼ ਚਲਾ ਰਿਹਾ ਸੀ, ਜਿਸ ਕਾਰਨ ਜਦੋਂ ਟੱਕਰ ਹੋਈ ਤਾਂ ਆਟੋ ਅਤੇ ਕਾਰ ਦੋਵੇਂ ਚਕਨਾਚੂਰ ਹੋ ਗਏ। ਸਥਾਨਕ ਲੋਕਾਂ ਦਾ ਆਰੋਪ ਹੈ ਕਿ ਐਕਸੀਡੈਂਟ ਤੋਂ 2 ਘੰਟੇ ਬਾਅਦ ਤੱਕ ਵੀ ਕੋਈ ਐਂਬੂਲੈਂਸ ਨਹੀਂ ਪਹੁੰਚੀ ਤੇ ਮ੍ਰਿਤਕਾ ਤੇਜ਼ ਜ਼ਖਮੀਆਂ ਨੂੰ ਆਟੋ 'ਚ ਪਾ ਕੇ ਤਰਨਤਾਰਨ ਲੈ ਜਾਇਆ ਗਿਆ। ਥਾਣੇ ਐਸਐਚਓ ਹਰਸਿਮਰ ਕੌਰ ਦੇ ਅਨੁਸਾਰ ਮ੍ਰਿਤਕਾ ਤੇ ਜ਼ਖਮੀਆਂ ਨੂੰ ਫਿਲਹਾਲ ਹਸਪਤਾਲ ਲਿਜਾਇਆ ਜਾ ਰਿਹਾ, ਜਾਂਚ ਜਾਰੀ ਹੈ। ਮ੍ਰਿਤਕਾ ਦੀ ਗਿਣਤੀ ਵੀ ਸਪਸ਼ਟ ਨਹੀਂ ਹੈ ਤੇ ਚਾਰ ਲੋਕਾਂ ਦੀ ਜਿਹੜੀ ਉਹ ਮੌਤ ਹੋ ਗਈ ਹੈ, ਉਹਨਾਂ ਦੀ ਅਜੇ ਤੱਕ ਕੋਈ।